ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ smiley. ਘਰ ਦੇ ਵਿੱਚ ਜਿਹੜੇ smiley ਆਪਾਂ Mcan ਲੈ ਕੇ ਆਉਂਦੇ ਆ, ਤਾਂ ਉਹ ਆਪਾਂ ਅੱਜ ਆਪ ਬਣਾਵਾਂਗੇ। ਕਈ ਵਾਰੀ ਆਪਾਂ ਬਾਜ਼ਾਰ ਤੋਂ ਲੈ ਕੇ ਆਉਂਦੇ, ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ। ਕੋਸ਼ਿਸ਼ ਕਰੋ ਉਹਨਾਂ ਨੂੰ ਘਰ ਦੇ ਵਿੱਚ ਬਣਾਉਣ ਦੀ, ਤੇ ਅੱਜ ਮੈਂ ਤੁਹਾਨੂੰ ਬਣਾ ਕੇ ਦੱਸਾਂਗੀ ਕਿਵੇਂ ਬਣਦੇ ਆ smiley.
ਇਹ ਲਿਆ ਜੀ ਆਪਾਂ ਆਲੂ। ਆਲੂ ਆਪਣੇ ਕੋਲੇ ਉਬਲੇ ਹੋਏ ਆਲੂ ਸੀ, ਇਹਨਾਂ ਦਾ ਛਿਲਕਾ ਉਤਾਰਤਾ, 4-5 ਆਲੂ ਲੈ ਲਏ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਕੱਦੂਕਸ ਕਰ ਲਾਂਗੇ, ਕਿਉਂਕਿ ਇਹਦੇ ਨਾਲ ਕੀ ਇਹਦੇ ਨਾਲ ਗੰਢਾਂ ਜਿਹੀਆਂ ਇਹਦੀਆਂ ਨਹੀਂ ਰਹਿਣਗੇ। ਜੇ ਆਪਾਂ ਉੱਦਾਂ ਭੰਨਾਂਗੇ ਫਿਰ ਸਹੀ ਨਹੀਂ ਹੋਣਾ, ਤੇ ਆਪਾਂ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਕੱਦੂਕਸ ਕਰ ਲੈਣਾ। ਲੋ ਜੀ, ਇਹ ਆਪਾਂ ਨੇ ਕੱਦੂਕਸ ਕਰ ਲਿਆ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ 4 ਤੋਂ 5 ਚਮਚੇ ਆਪਾਂ ਕੋਰਨ ਸਟਾਰਚ ਦੇ, ਚਾਹੇ ਤੁਸੀਂ ਕੋਰਨ ਫਲੋਰ ਪਾ ਲਓ। ਕਹਿੰਦੇ ਇਹਦੇ ਇਹ ਆ, ਜੇ ਤੁਹਾਡੇ ਕੋਲੇ ਮਤਲਬ ਇਹ ਨਹੀਂ ਹੈਗਾ ਤਾਂ ਤੁਸੀਂ ਇੱਥੇ ਅਰਾਰੋਟ ਵੀ ਪਾ ਸਕਦੇ ਹੋ। ਜੇ ਅਰਾਰੋਟ ਵੀ ਹੈ ਨਹੀਂ, ਫਿਰ ਤੁਸੀਂ ਚੌਲਾਂ ਦਾ ਆਟਾ ਪਾ ਸਕਦੇ ਹੋ। 4 ਚਮਚੇ ਪਾ ਲੈਣੇ ਆਪਾਂ, ਤੇ 4 ਚਮਚੇ ਆਪਾਂ ਨੇ ਪਾਉਣਾ ਜੀ ਇਹ ਬ੍ਰੈਡ ਸੀ ਮੇਰੇ ਕੋਲੇ, ਬ੍ਰੈਡ ਨੂੰ ਆਪਾਂ ਪੀਸ ਲਿਆ, ਤੇ 4 ਚਮਚੇ ਆਪਾਂ ਇਹਦੇ ਪਾਵਾਂਗੇ। ਤੇ ਜੇ ਘੱਟ ਵੱਧ ਲੱਗਿਆ ਤਾਂ ਆਪਾਂ ਹੋਰ ਵੀ ਪਾ ਸਕਦੇ ਆਂਗੇ। ਤੁਹਾਨੂੰ ਦੱਸਦੀ ਹਾਂ ਵੀ ਆਪਾਂ ਕਿਸ ਤਰ੍ਹਾਂ ਦਾ ਇਹਦਾ ਆਟਾ ਬਣਾਉਣਾ। ਤੇ ਆਹ ਆਪਾਂ ਲੂਣ ਪਾ ਲਾਂਗੇ ਟੇਸਟ ਮੁਤਾਬਕ। ਜੇ ਤੁਸੀਂ ਇਹਦੇ ਵਿੱਚ ਲਾਲ ਮਿਰਚ ਪਾਊਡਰ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਨਹੀਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਤੇ ਹੁਣ ਆਪਾਂ ਜੀ ਇਹਨੂੰ ਗੁੰਨ ਲੈਣਾ ਵਾ। ਇਸ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲੈਣਾ ਇਹਦੇ ਵਿੱਚ, ਇਹਨੂੰ ਆਪਾਂ ਗੁੰਨ ਲੈਣਾ। ਜੇ ਆਪਾਂ ਨੂੰ ਜਿੱਦਾਂ ਲੱਗਦਾ ਨਾ ਵੀ ਜ਼ਿਆਦਾ ਪਤਲਾ ਲੱਗਦਾ ਥੋੜ੍ਹਾ ਜਿਹਾ, ਕਈ ਵਾਰੀ ਆਲੂ ਹੁੰਦੇ ਆ, ਤਾਂ ਆਪਾਂ ਇਹਨੂੰ ਕੀ ਆ, ਇਹਨੂੰ ਆਪਾਂ ਮਤਲਬ ਉਹ ਕਰ ਸਕਦੇ ਹਾਂ, ਹੋਰ ਪਾ ਸਕਦੇ ਹਾਂ ਇਹਦੇ ਵਿੱਚ। ਲਓ ਜੀ, ਇਸ ਤਰ੍ਹਾਂ ਦਾ ਆਪਣੇ ਕੋਲੇ ਆਟਾ ਜਿਹੜਾ ਬਣ ਕੇ ਤਿਆਰ ਆ। ਤੇ ਥੋੜ੍ਹਾ ਜਿਹਾ ਹੱਥਾਂ ਨੂੰ ਆਪਾਂ ਤੇਲ ਲਾ ਲੈਣਾ, ਕੋਈ ਵੀ ਤੇਲ ਲਾ ਲਓ, ਸਰ੍ਹੋਂ ਦਾ ਲਾ ਲਓ, ਚਾਹੇ ਤੁਸੀਂ ਕੋਈ ਵੀ ਲਾ ਲਓ, ਤਾਂ ਜੋ ਇਹ ਤੁਹਾਡੇ ਹੱਥਾਂ ਨੂੰ ਥੋੜ੍ਹਾ ਚਿਪਕੇ ਨਾ।
ਹੁਣ ਆਪਾਂ ਇਹਦੇ ਵਿੱਚ ਰੱਖ ਕੇ ਕਰ ਲਓ ਚਾਹੇ ਤੁਸੀਂ।
ਇੱਦਾਂ ਹੱਥਾਂ ਨੂੰ। ਲਓ ਜੀ, ਇਹ ਆਪਣੇ ਕੋਲੇ ਤਿਆਰ ਆ। ਹੁਣ ਆਪਾਂ ਇਹਨੂੰ ਅੱਧਾ ਘੰਟਾ ਰੱਖ ਦਿਆਂਗੇ ਜੀ ਫਰਿੱਜ ਦੇ ਵਿੱਚ। ਅੱਧਾ ਘੰਟਾ ਆਪਾਂ ਰੱਖਾਂਗੇ ਇਹਨੂੰ।
ਅੱਧੇ ਘੰਟੇ ਬਾਅਦ ਅਸੀਂ ਇਹ ਪੇੜੇ ਨੂੰ ਕੱਢਾਂਗੇ ਬਾਹਰ ਤੇ ਇਹਨੂੰ ਅਸੀਂ ਚਕਲੇ ਦੇ ਉੱਪਰ ਰੱਖ ਕੇ ਬੇਲ ਲਾਂਗੇ। ਤੁਸੀਂ ਥੱਲੇ ਆਟਾ ਲਾਉਣਾ ਤਾਂ ਲਾ ਸਕਦੇ ਹੋ, ਜਾਂ ਤੇਲ ਜਾਂ ਘਿਓ ਲਾਉਣਾ ਲਾ, ਕਿਉਂਕਿ ਉਹਦੇ ਨਾਲ ਥੋੜ੍ਹਾ ਇਹ ਚਿਪਕਦਾ ਨਹੀਂ। ਤੇ ਇਹਨੂੰ ਆਪਾਂ ਨੇ ਇੱਦਾਂ ਕਰਕੇ ਬੇਲ ਲੈਣਾ। ਚੱਕਣ ਦੀ ਬਜਾਏ ਕੋਸ਼ਿਸ਼ ਕਰਨੀ ਆ ਵੀ ਆਪਾਂ ਇਹਨੂੰ ਬੇਲਣੇ ਚਕਲੇ ਨੂੰ ਹੀ ਹਿਲਾਉਂਦੇ ਜਾਈਏ, ਤੇ ਨਹੀਂ ਆਪਾਂ ਇਹਨੂੰ ਜੇ ਚੱਕਾਂਗੇ ਤਾਂ ਫਿਰ ਥੋੜ੍ਹਾ ਜਿਹਾ ਇਹ ਮਤਲਬ ਖਰਾਬ ਹੋ ਜਾਂਦਾ। ਤਾਂ ਕੋਸ਼ਿਸ਼ ਕਰੋ ਵੀ ਇੱਦਾਂ ਹੀ ਇਹਨਾਂ ਨੂੰ ਸਾਈਡ ਬੇਲੀ ਚੱਲੋ। ਤੇ ਹੁਣ ਆਪਾਂ ਇਹਨੂੰ ਇੱਕੋ ਜਿਹਾ ਕਰ ਲੈਣਾ ਗਾ। ਇਹਦੀ ਜ਼ਿਆਦਾ ਨਾ ਜ਼ਿਆਦਾ ਮੋਟਾ ਰੱਖਣਾ ਤੇ ਨਾ ਹੀ ਜ਼ਿਆਦਾ ਇਹਦੇ ਪਤਲਾ ਰੱਖਣਾ। ਹੁਣ ਇੱਦਾਂ ਦਾ ਕੋਈ ਭਾਂਡਾ ਲੈ ਲਓ ਜਿਹਦੇ ਨਾਲ ਆਪਾਂ ਕੋਈ ਗਲਾਸ ਲੈ ਲਓ, ਕੋਈ ਢੱਕਣ ਲੈ ਲਓ, ਕੁਛ ਵੀ ਲੈ ਲਓ ਜਿਹਦੇ ਨਾਲ ਆਪਾਂ ਇਹਦੇ ਗੋਲ ਟੁਕੜੇ ਕਰ ਸਕੀਏ। ਤੇ ਇਹਦੇ ਇਹ ਮਤਲਬ 4-5 ਆਲੂਆਂ ਦੇ ਆਪਣੇ ਕੋਲੇ ਕਾਫੀ ਜ਼ਿਆਦਾ Mcan ਬਣ ਜਾਣਗੇ। ਹੁਣ ਆਪਾਂ ਇਹ ਇਸ ਜਿਹੜੀ ਮਤਲਬ ਗਲਾਸੀ ਲਈ ਆ, ਇਹਨੂੰ ਥੋੜ੍ਹਾ ਜਿਹਾ ਸੁੱਕਾ ਆਟਾ ਲਾ ਲੈਣਾ, ਉਹਦੇ ਨਾਲ ਆਪਾਂ ਇੱਦਾਂ ਕਰਕੇ ਗੋਲ ਕੱਟ ਲੈਣਾ, ਕਿਉਂਕਿ ਜੇ ਆਪਾਂ ਉੱਦਾਂ ਕੱਟਾਂਗੇ ਫਿਰ ਇਹਨਾਂ ਨੇ ਨਾਲ ਚਿਪਕੂਗਾ, ਥੋੜ੍ਹਾ ਉਤਰਨ ਦੇ ਲਈ ਸੌਖਾ ਰਹੂਗਾ। ਜਿਵੇਂ ਆਪਾਂ ਇੱਦਾਂ ਕਰਦੇ ਨਾ ਤਾਂ ਸੌਖਾ ਉਤਰ ਜਾਂਦਾ, ਨਹੀਂ ਥੋੜ੍ਹਾ ਨਾਲ ਚਿਪਕਦਾ ਤਾਂ ਆਪਾਂ ਨੂੰ ਹਿਲਾ ਕੇ ਕੱਢਣਾ ਪਊਗਾ ਗਲਾਸ ਵਿੱਚੋਂ। ਤੇ ਹੁਣ ਆਪਣੇ ਕੋਲੇ ਇੱਦਾਂ ਗੋਲ ਟੁਕੜੇ ਹੋ ਗਏ ਜੀ। ਤੇ ਇੱਦਾਂ ਤੁਸੀਂ ਸਾਰੇ ਅਲੱਗ-ਅਲੱਗ ਕਰਕੇ ਰੱਖ ਲੈਣੇ ਆ। ਤੇ ਨਾਲ ਹੁਣ ਆਪਾਂ ਇਹਦੇ ਵਿੱਚ ਬਣਾਵਾਂਗੇ smiley. ਕਿਵੇਂ ਬਣਾਵਾਂਗੇ ਇਹ ਤੁਹਾਨੂੰ ਦੱਸਦੀ ਹਾਂ ਅੱਗੇ। ਕੋਈ ਵੀ ਸਲਾਈ ਲੈ ਲੈਣੀ ਹੈਗੀ, ਇਸ ਤਰ੍ਹਾਂ ਦੀ ਕੋਈ ਲੰਬੀ ਸਟਿੱਕ ਹੋਵੇ ਕੋਈ ਲੈ ਲਓ, ਤੇ ਉਹਦੇ ਨਾਲ ਆਪਾਂ ਇੱਦਾਂ ਕਰਕੇ ਥੋੜ੍ਹੀਆਂ ਜਿਹੀਆਂ ਇਹਦੇ ਵਿੱਚ ਦੋ ਇਹਦੀਆਂ ਬਣਾ ਦੇਣੀਆਂ ਨੇ ਅੱਖਾਂ, ਦੇਖੋ। ਤੇ ਨਾਲ ਆਪਾਂ ਥੱਲੇ ਦਾ ਮੂੰਹ ਬਣਾਵਾਂਗੇ, ਮੂੰਹ ਆਪਾਂ ਅਲੱਗ ਪਹਿਲਾਂ ਆਪਾਂ ਸਾਰਿਆਂ ਦੀਆਂ ਮੈਂ ਅੱਖਾਂ ਤੁਹਾਨੂੰ ਬਣਾ ਕੇ ਦਿਖਾ ਦਿੰਦੀ ਹਾਂ। ਥੋੜ੍ਹੇ ਜਿਹੇ ਇਹਨਾਂ ਨੂੰ ਗਲੀਆਂ ਨੂੰ ਹਿਲਾ ਕੇ ਵੱਡੀਆਂ ਕਰਨਾ, ਕਿਉਂਕਿ ਇਹਦੇ ਵਿੱਚ ਦੀ ਆਰ ਪਾਰ ਦਿਸਣਾ ਚਾਹੀਦਾ, ਨਹੀਂ ਤਾਂ ਫਿਰ ਇਹ ਥੋੜ੍ਹਾ ਨਾਲ ਫਿਰ ਵਾਪਸ ਮਿਲ ਜਾਣਗੀਆਂ। ਤੇ ਹੁਣ ਮੈਂ ਤੁਹਾਨੂੰ ਚਾਰਾਂ ਦੇ ਇੱਦਾਂ ਬਣਾ ਕੇ ਦਿਖਾਤੇ ਹਾਂ ਵੀ ਇਸ ਤਰ੍ਹਾਂ ਕਰਕੇ ਤੁਸੀਂ ਕਿਸੇ ਵੀ ਸਟਿੱਕ ਦੇ ਨਾਲ ਇਹਦੇ ਵਿੱਚ ਅੱਖਾਂ ਲਾ ਦਿਓ। ਤੇ ਅੱਗੇ ਆਪਾਂ ਹੁਣ ਇਹਨਾਂ ਦੇ ਬਣਾਵਾਂਗੇ ਜੀ ਮੂੰਹ। ਮੂੰਹ ਬਣਾਉਣ ਦੇ ਲਈ ਆਪਾਂ ਨੇ ਕੀ ਕਰਨਾ, ਆਪਾਂ ਇੱਕ ਚਮਚਾ ਲੈਣਾ, ਚਮਚੇ ਦੇ ਨਾਲ ਇੱਦਾਂ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਥੱਲੇ ਨੂੰ ਖਿੱਚ ਲੈਣਾ। ਮੈਂ ਤੁਹਾਨੂੰ ਦਿਖਾ ਦਿਆਂ ਵੀ ਕਿਵੇਂ ਬਣੂਗਾ ਇਹਦਾ ਮੂੰਹ। ਜਿਹੜਾ ਚਮਚਾ ਹੁੰਦਾ ਨਾ ਉਹਨੂੰ ਐਂ ਸਿੱਧਾ ਰੱਖ ਕੇ ਇਸ ਤਰ੍ਹਾਂ ਕਰਕੇ, ਆਹ ਦੇਖੋ ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਇਹਨੂੰ ਇੱਦਾਂ ਫੇਰਨਾ ਤੇ ਥੱਲੇ ਨੂੰ ਥੋੜ੍ਹਾ ਜਿਹਾ ਦਬਾ ਦੇਣਾ ਤਾਂ ਜੋ ਇਹਦਾ ਮੂੰਹ ਖੁੱਲ੍ਹਾ ਬਣੇ ਇਹਨਾਂ ਦਾ। ਤੇ ਇਸੇ ਤਰ੍ਹਾਂ ਹੀ ਆਪਾਂ ਚਾਰੇ ਜਿਹੜੇ ਨੇਗੇ ਉਹ ਇੱਕ ਚਮਚੇ ਦੇ ਨਾਲ, ਕੋਈ ਵੀ ਚਮਚਾ ਲੈ ਲਓ ਜਿਹਦੇ ਨਾਲ ਅਸੀਂ ਇਹਦਾ ਮੂੰਹ ਬਣਾ ਸਕੀਏ। ਇਹਦਾ ਥੋੜ੍ਹਾ ਜਿਹਾ ਨਾਲ ਲਾਉਣਾ ਜੀ ਤੇ ਥੱਲੇ ਨੂੰ ਥੋੜ੍ਹਾ ਜਿਹਾ ਦੱਬ ਦੇਣਾ ਤਾਂ ਜੋ ਇਹਦਾ ਮੂੰਹ ਖੁੱਲ੍ਹ ਜਾਵੇ ਤੇ ਇਹਦੀ smiley ਬਣ ਜਾਵੇ। ਬੜੇ ਵਧੀਆ ਲੱਗਦੇ ਆ ਜਦੋਂ ਹੱਸਦੇ ਆ, ਸਮਾਈਲ ਦਿੰਦੇ ਆ, ਹੈ ਨਾ। ਤਾਂ ਫਿਰ ਹੁਣ ਆਪਾਂ ਇਹ ਸਾਰੇ ਇਸ ਤਰ੍ਹਾਂ ਕਰਕੇ ਵਾਰ-ਵਾਰ ਆਪਾਂ ਉਸੇ ਆਟੇ ਨੂੰ ਚੱਕਣਾਂਗੇ, ਚੱਕ ਕੇ ਆਪਾਂ ਨੇ ਵੇਲ ਲੈਣਾ, ਵੇਲ ਕੇ ਤੇ ਉਹਨਾਂ ਦੇ ਇੱਦਾਂ ਗੋਲ ਕੱਟੀ ਜਾਣੇ ਟੁਕੜੇ ਤੇ ਨਾਲ ਦੀ ਨਾਲ ਆਪਾਂ ਫਿਰ ਇਹਨਾਂ ਦੀਆਂ ਸਮਾਈਲੀਆਂ ਬਣਾ ਦੇਣੇ। ਦੇਖੋ ਜੀ ਕਿੰਨੀਆਂ ਸੋਹਣੇ ਸਮਾਈਲ ਦਿੰਦੇ ਆ ਤੇ ਥੋੜ੍ਹਾ ਜਿਹਾ ਕਿਸੇ ਦਾ ਮੂੰਹ ਖੁੱਲ੍ਹਾ, ਕਿਸੇ ਦਾ ਘੱਟ ਖੁੱਲ੍ਹਾ, ਕੋਈ ਵੱਧ ਹੱਸਦਾ ਤੇ ਕੋਈ ਘੱਟ ਹੱਸਦਾ। ਤੇ ਇਸ ਤਰ੍ਹਾਂ ਕਰਕੇ ਆਪਣੇ ਕੋਲੇ ਬਣ ਕੇ ਤਿਆਰ ਹੋ ਗਏ। ਹੁਣ ਇਹਨਾਂ ਨੂੰ ਤੁਸੀਂ ਬਣਾ ਕੇ ਸਟੋਰ ਕਰਕੇ ਵੀ ਰੱਖ ਸਕਦੇ ਹੋ ਤੇ ਇਹਨਾਂ ਨੂੰ ਤੁਸੀਂ ਨਾਲ ਦੀ ਨਾਲ ਵੀ ਬਣਾ ਸਕਦੇ ਹੋ। ਜ਼ਿਆਦਾ ਟਾਈਮ ਨਹੀਂ ਲੱਗਦਾ, ਬਸ ਆਲੂ ਉਬਲੇ ਹੋਣੇ ਚਾਹੀਦੇ ਸਾਡੇ ਕੋਲੇ।
ਤੇ ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਮੈਂ ਤਾਂ ਬਣਾ ਕੇ ਰੱਖ ਲਿਆ। ਥੋੜ੍ਹਾ ਜਿਹਾ ਇੱਕ ਪੇਪਰ ਲੈ ਲਿਆ, ਪੇਪਰ ਦੇ ਉੱਪਰ ਘਿਓ ਜਾਂ ਤੇਲ ਲਾ ਲਿਆ, ਕਿਉਂਕਿ ਉਹਦੇ ਨਾਲ ਕੀ ਹੁੰਦਾ, ਥੋੜ੍ਹੇ ਚੱਕਣੇ ਸੌਖੇ ਹੋ ਜਾਂਦੇ ਆ। ਤੇ ਜੇ ਤੁਸੀਂ ਨਹੀਂ ਉਹ ਕਰਨਾ, ਰੱਖਣੇ ਆਗੇ, ਤਾਂ ਇਹ ਇੱਕ ਹਫ਼ਤਾ ਫਰੀਜ਼ਰ ਦੇ ਵਿੱਚ ਫਰੀਜ਼ ਕਰਕੇ ਬੰਦ ਪੈਕਟ ਦੇ ਵਿੱਚ ਰੱਖ ਸਕਦੇ ਹੋ। ਦੂਜੇ ਪਾਸੇ ਆਪਣੇ ਕੋਲੇ ਤੇਲ ਗਰਮ ਕੀਤਾ, ਤੇ ਨਾ ਜ਼ਿਆਦਾ ਤੇਲ ਗਰਮ ਹੋਵੇ ਤੇ ਨਾ ਹੀ ਘੱਟ, ਨੋਰਮਲ ਹੋਵੇ, ਤਾਂ ਆਪਾਂ ਇਹਦੇ ਵਿੱਚ ਬਣਾ ਲੈਣੇ ਆ। ਇਹਦਾ ਇੱਕ ਇੱਕ ਕਰਕੇ ਮੈਂ ਤੁਹਾਨੂੰ ਦਿਖਾ ਦਿਆਂ ਵੀ ਇੱਕ ਇੱਕ ਕਰਕੇ ਹੀ ਮੈਂ ਪਾਇਆ। ਤੇ ਫਿਰ ਜਦੋਂ ਥੋੜ੍ਹਾ ਜਿਹਾ ਇਹ ਪੱਕ ਗਿਆ, ਇਹ ਉੱਪਰ ਆ ਜਾਣਾ, ਇਹਨੇ ਉੱਪਰਲੇ ਪਾਸੇ ਆ ਜਾਣਾ ਗਾ, ਤੇਲ ਦੀ ਤਹਿ ਦੇ ਉੱਪਰ ਆ ਜਾਣਾ। ਤੇ ਇਹ ਜਦੋਂ ਫਿਰ ਉਦੋਂ ਆਪਾਂ ਦੂਸਰਾ ਪਾ ਦੇਣਾ ਗਾ। ਤੇ ਇਸੇ ਤਰ੍ਹਾਂ ਮੈਂ ਸਾਰੇ ਅਲੱਗ-ਅਲੱਗ ਕਰਕੇ ਬਣਾ ਲਿਆ। ਤੁਸੀਂ ਬੱਚਿਆਂ ਨੂੰ ਟਿਫਨ ਦੇ ਵਿੱਚ ਵੀ ਪਾ ਸਕਦੇ, ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ, ਨਾਲੇ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਇਹ ਕਿਵੇਂ ਬਣਾਇਆ, ਬਿਨਾਂ ਕਿਸੇ ਮਸਾਲੇ ਦੇ ਜਾਂ ਕਿੱਦਾਂ, ਹੈ ਨਾ। ਤਾਂ ਹੁਣ ਆਪਾਂ ਇਹਨਾਂ ਨੂੰ ਫਰੀਜ਼ ਕਰਕੇ ਜਦੋਂ ਰੱਖਾਂਗੇ, ਉਦੋਂ ਆਪਾਂ ਇੱਕ ਇਹੋ ਜਿਹੇ ਪੋਲੀਥੀਨ ਦੇ ਵਿੱਚ, ਜਿਹੜਾ ਬਿਲਕੁਲ ਜਿੱਪ ਵਾਲਾ ਹੁੰਦਾ ਨਾ, ਜਿੱਪਰ ਜਿਹਾ, ਉਹਦੇ ਵਿੱਚ ਪਾ ਕੇ ਤੁਸੀਂ ਇੱਕ ਹਫ਼ਤੇ ਦੇ ਲਈ ਸਟੋਰ ਕਰ ਸਕਦੇ ਹੋਗੇ, ਤਾਂ ਜੋ ਇਹ ਖਰਾਬ ਨਾ ਹੋਣ। ਇਹਨਾਂ ਨੂੰ ਪਾਣੀ ਬਿਲਕੁਲ ਨਹੀਂ ਲੱਗਣਾ ਚਾਹੀਦਾ ਤੇ ਬਹੁਤ ਹੀ ਵਧੀਆ ਰਹਿੰਦੇ ਆ ਜੀ। ਤੇ ਕੋਸ਼ਿਸ਼ ਕਰਨੀ ਆ ਵੀ ਆਪਾਂ ਬੱਚਿਆਂ ਨੂੰ ਇਹ ਬਣਾ ਕੇ ਜਾਂ ਘਰ ਦੇ ਵਿੱਚ ਕੋਈ ਵੀ ਆਉਂਦਾ ਤਾਂ ਆਪਾਂ ਬਣਾ ਕੇ ਸਰਵ ਕਰ ਸਕੀਏ। ਤੇ ਇਸੇ ਤਰ੍ਹਾਂ ਮੈਂ ਸਾਰੇ ਤੁਹਾਨੂੰ ਬਣਾ ਕੇ ਦਿਖਾ ਦਿਆਂ। ਤੇ ਹੁਣ ਆਪਾਂ ਇਹਨਾਂ ਨੂੰ ਜਦੋਂ ਇਹਦਾ ਕਲਰ ਚੇਂਜ ਹੋਣ ਲੱਗ ਜੇ, ਉਦੋਂ ਆਪਾਂ ਇਹਨਾਂ ਨੂੰ ਹਿਲਾ ਲੈਣਾ। ਜਦੋਂ ਇਹ ਪੱਕ ਜਾਣ ਥੋੜ੍ਹੇ ਜਿਹੇ, ਤਾਂ ਆਪਾਂ ਤੀਸਰਾ ਇਹਦੇ ਵਿੱਚ ਪਾ ਤਾ। ਬਾਕੀ ਤੁਸੀਂ ਜਿਵੇਂ ਜਿਵੇਂ ਤੁਹਾਡੇ ਕੋਲ ਘਿਓ ਜਾਂ ਤੇਲ ਹੈਗਾ, ਤੁਸੀਂ ਉਹਦੇ ਵਿੱਚ ਉਸ ਹਿਸਾਬ ਨਾਲ ਪਾ ਸਕਦੇ ਹੋ। ਮੈਂ ਤੁਹਾਨੂੰ ਇੱਕ ਇੱਕ ਕਰਕੇ ਦਿਖਾਇਆ। ਤੇ ਹੁਣ ਜਦੋਂ ਇਹਨਾਂ ਦਾ ਕਲਰ ਚੇਂਜ ਹੋ ਗਿਆ, ਤਾਂ ਇਹ ਆਪਣੇ ਕੋਲੇ ਇਹਨਾਂ ਨੂੰ ਨਾਲ ਦੀ ਨਾਲ ਆਪਾਂ ਬਾਹਰ ਕੱਢ ਲਏ। ਦੇਖੋ ਕਿੰਨੀ ਸੋਹਣੀ ਸਮਾਈਲ ਆ, ਕਿੰਨਾ ਵਧੀਆ ਹੱਸਦਾ ਗਾ, ਹੈ ਨਾ। ਤੇ ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਬਣਦੇ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ।